ਚਲੋ।
ਚਲੋ, 5 ਵੱਜ ਗਏ। ਅੱਜ ਚਾਹ ਮੈਂ ਤਾਂ ਪੀ ਲਈ, ਮੰਮੀ ਰਹਿੰਦੇ ਨੇ, ਆਪਾਂ ਮੰਮੀ ਨੂੰ ਚਾਹ ਦਿੰਦੇ ਆ। ਤੇ ਚੂਹੀ ਕਹਿੰਦੀ ਮੈਂ ਬ੍ਰੈਡ ਖਾਣਾ ਸੌਸ ਲਾ ਕੇ, ਤੇ ਚੂਹੀ ਨੂੰ ਬ੍ਰੈਡ ਦਿੰਦੇ ਆ, ਥੋੜਾ ਨਮਕ ਲਾ ਕੇ, ਥੋੜੀ ਸੌਸ ਲਾ ਕੇ। ਤੇ ਅੱਜ ਨਾ ਇੱਕ ਦੀਦੀ ਆਏ ਸੀ, ਤੇ ਜਦੋਂ ਮੈਂ ਸਕੂਲ ਤੋਂ ਆਈ ਸੀ ਉਦੋਂ ਤਾਂ ਮੈਂ ਉਹਨਾਂ ਨੂੰ ਆਉਂਦਿਆਂ ਮਿਲੀ ਸੀਗੀ, ਬਟ ਉਸ ਤੋਂ ਬਾਅਦ ਮੈਨੂੰ ਸੱਚੀ ਬੜੀ ਤੇਜ਼ ਨੀਂਦ ਆ ਗਈ। ਮੈਨੂੰ ਘਰ ਦੇ ਕਹਿੰਦੇ ਕਿ ਤੈਨੂੰ ਅਸੀਂ ਆਵਾਜ਼ਾਂ ਮਾਰੀਆਂ ਸੀ ਤੇ ਤੂੰ ਸੁਣੀ ਨਹੀਂ। ਤੇ ਇਹਨਾਂ ਦੀ ਗਲਤੀ ਸੀ, ਮੈਨੂੰ ਅੰਦਰ ਹੀ ਆ ਕੇ ਆਵਾਜ਼ ਮਾਰ ਲੈਂਦੇ ਹਨਾ, ਵੀ ਮੈਨੂੰ ਨਹੀਂ ਸੁਣਿਆ ਹੈਗਾ, ਕਿਉਂਕਿ ਮੈਨੂੰ ਨੀਂਦ 'ਚ ਕੁਝ ਵੀ ਪਤਾ ਨਹੀਂ ਲੱਗਿਆ। ਤੁਹਾਨੂੰ ਪਤਾ ਸਵੇਰੇ ਤੜਕੇ ਉੱਠੇ ਹੋਈਦਾ ਏ, ਤੇ ਮੈਨੂੰ ਕਹਿੰਦੇ ਲੈ ਉਹ ਕਹਿਣਗੇ ਕਿ ਪਤਾ ਨਹੀਂ ਕਿਤੇ ਬੜੀ ਆਕੜ ਆਕੜ, ਤੁਹਾਨੂੰ ਪਤਾ ਆਕੜ ਲੈ ਕੇ ਕਿੱਥੇ ਜਾਣਾ ਹਨਾ। ਮੇਰੇ 'ਚ ਤਾਂ ਵੈਸੇ ਹੀ ਆਕੜ ਨਹੀਂ ਹੈਗੀ, ਮੇਰੇ ਵਰਗੀ ਤਾਂ ਊਈਂ ਆਪ ਹੀ ਮਤਲਬ ਹਰੇਕ ਨੂੰ ਬੁਲਾਉਂਦੀ ਫਿਰਦੀ ਆ ਮੈਂ। ਮੈਨੂੰ ਨੀਂਦ 'ਚ ਸੱਚੀ ਪਤਾ ਹੀ ਨਹੀਂ ਲੱਗਿਆ, ਅੰਦਰ ਬਿਲਕੁਲ ਵੀ ਮੈਨੂੰ ਇੱਕ ਵੀ ਆਵਾਜ਼ ਨਹੀਂ ਸੁਣੀ ਹੈਗੀ ਵੀ ਮੈਨੂੰ ਕਿਸੇ ਨੇ ਬਾਹਰੋਂ ਬੁਲਾਇਆ।
ਇੱਕ ਬੂੰਦ ਵੀ?
ਇੱਕ ਵੀ ਬੂੰਦ ਨਹੀਂ ਸੁਣੀ। ਫਤਿਹ ਹੱਥ ਸੁਨੇਹਾ ਭੇਜ ਦਿੰਦੇ ਹਨਾ ਫਤਿਹ, ਕਿ ਤੁਹਾਨੂੰ ਬਾਹਰੇ ਬੁਲਾਉਂਦੇ ਪਏ ਨੇ। ਪਰ ਚਲੋ ਦੀਦੀ, ਅਗਰ ਤੁਸੀਂ ਵੀਡੀਓ ਦੇਖਦੇ ਹੋ ਤਾਂ ਸੌਰੀ, ਮੈਂ ਇਦਾਂ ਦੀ ਇੰਟੈਂਸ਼ਨ ਨਹੀਂ ਸੀ ਕਿ ਮੈਂ ਜਾਣ ਕੇ ਬੁਲਾਈ ਬਾਹਰ, ਮੈਨੂੰ ਸੱਚੀ।
ਦੀਦੀ, ਮਮਾ, ਉਹ ਆਂਟੀ ਨਾ ਉਗਰਾਹਾਂ ਰਹਿੰਦੇ ਨੇ।
ਕਿੱਥੇ ਰਹਿੰਦੇ ਨੇ?
ਉਗਰਾਹਾਂ।
ਹਾਂ, ਉਗਰਾਹਾਂ ਸਾਡੇ ਮੈਡਮ ਵੀ ਆਉਂਦੇ ਨੇ ਇੱਕ, ਉੱਥੇ ਰਹਿੰਦੇ ਨੇ। ਕੋਈ ਨਹੀਂ, ਤੁਸੀਂ ਜ਼ਰੂਰ ਆਇਓ, ਦੁਬਾਰਾ ਆਇਓ, ਮੌਕਾ ਮਿਲੇਗਾ ਆਪਾਂ ਦੁਬਾਰਾ ਜ਼ਰੂਰ ਮਿਲਾਂਗੇ। ਫਤਿਹ, ਸੌਸ ਉੱਥੇ ਪਈ ਹੈ, ਸੌਸ ਤੁਸੀਂ ਲਾ ਲਿਓ।
ਠੀਕ ਆ।
ਠੀਕ ਹੈ।
ਠੀਕ ਆ।
ਉਈ, ਟੂ ਮੱਚ ਹੌਟ ਹੈ ਫਤਿਹ। ਅੱਜ ਫੇਰ ਮੀਂਹ ਪੈ ਗਿਆ ਸੀ। ਇਹ ਮੀਂਹ ਸਾਡਾ ਕੰਮ ਰੋਕ ਕੇ ਫੇਰ ਸਾਹ ਲਊਗਾ। ਇਹ ਨਹੀਂ ਇਹਨਾਂ ਨੂੰ ਕੰਮ ਕਰਨ ਦਿੰਦਾ ਹੈਗਾ ਮਿਸਤਰੀਆਂ ਨੂੰ, ਦੂਜੇ ਕੁ ਦਿਨ ਹੀ ਆ ਜਾਂਦਾ ਹੈ। ਜਦੋਂ ਮੀਂਹ ਆਉਂਦਾ ਉਹਨਾਂ ਨੂੰ ਫਿਰ ਵਿਚਾਰਿਆਂ ਨੂੰ ਛੱਡਣਾ ਪੈਂਦਾ ਹੈ ਕੰਮ ਵਿੱਚ। ਪਰਸੋਂ ਵੀ ਆ ਗਿਆ ਸੀਗਾ, ਅੱਜ ਫੇਰ ਆ ਗਿਆ। ਪਤਾ ਨਹੀਂ, ਰੱਬ ਜਾਂ ਤਾਂ ਇੱਕੋ ਵਾਰੀ ਚੰਗੀ ਤਰ੍ਹਾਂ ਹੀ ਵਰ ਜਾਵੇ ਤੇ ਜਾਂ ਫਿਰ ਨਾ ਵਰੇ, ਪਤਾ ਨਹੀਂ ਲੱਗਦਾ ਹੈਗਾ ਮੌਸਮ ਦਾ, ਵਿੱਚ ਕਦੀ ਬਦਲ ਜਾਂਦਾ ਹੈ, ਕਦੀ ਘੱਟ ਕਦੀ ਵੱਧ। ਆਪਾਂ ਮੰਮੀ ਹੋਰਾਂ ਨੂੰ ਚਾਹ ਦੇ ਕੇ ਆਈਏ। ਇੱਕ ਮੰਮੀ ਨੇ ਤਾਂ ਪੀ ਲਈ ਸੀਗੀ, ਦੂਜੇ ਮੰਮੀ ਨੇ ਦਵਾਈ ਖਾਧੀ, ਉਹਨਾਂ ਨੇ ਪੀਤੀ ਨਹੀਂ ਸੀ। ਆ ਜਾਓ ਤੇ ਨਾਨੀ ਕੋਲ ਚਾਹ ਦੇ ਕੇ ਆਈਏ।
ਚਲੋ। ਚਲੋ।
ਤੇ ਫਤਿਹ ਸਿੰਘ ਨੂੰ ਕੱਲ ਬੜਾ ਪਿਆਰ ਮਿਲਿਆ, ਕਹਿੰਦੇ little vlogger so cute. Fateh, thank you ਬੋਲੋ ਸਾਰਿਆਂ ਨੂੰ।
Thank you guys.
ਸਾਹਮਣੇ ਨਹੀਂ ਆਉਣਾ ਅੱਜ?
Thank you.
ਹੈਂ ਫਤਿਹ?
ਆਣਾ ਹੈ। ਆਣਾ ਹੈ।
ਆਉਣਾ ਫੇਰ। ਕੀ ਗਰਮ ਕੀਤਾ ਹੋਇਆ ਭੇਜ ਦਿੰਨੀ ਆ।
ਜਿਹੜਾ ਪੈਪ ਚੱਕ ਕੇ ਨਾ ਉੱਥੇ ਧਰੀ।
ਕੀ?
ਆ ਦੱਬਤੀ ਪੈਪ।
ਮੈਂ ਥੋੜੀ ਦੱਬੀ ਆ, ਸੱਚੀ ਮੈਂ।
ਹੋਰ ਇੱਥੇ ਕੌਣ ਲੈ ਕੇ ਆਇਆ ਪੈਪ ਨੂੰ?
ਮੈਂ ਲੈ ਕੇ ਨਹੀਂ ਆਇਆ।
ਉਹਨੇ ਸਹੁੰ ਵੀ ਖਾ ਲਈ ਅਗਲੇ ਨੇ।
ਐਵੇਂ ਸਹੁੰ ਖਾ
ਫਤਿਹ ਸਾਫ਼ ਮੁੱਕਰ ਗਿਆ, ਮੈਂ ਕੈਮਰੇ 'ਚ ਦੇਖਿਆ ਤੂੰ ਲੈ ਕੇ ਆਇਆ।
ਇਹਦੇ ਨਾਲ ਦਾ
ਕਦੋਂ
ਨਾਨੀ ਨੂੰ ਧਮਕਾਉਣ ਦਿਆ ਵੀ ਚੁੱਪ।
ਇੱਕ ਮੋੜ ਜਿਹਾ ਸੀ ਨਾ ਨਾਲ, ਉਹ ਵੀ ਇਹਨੇ ਕੱਲ,
ਇਹ ਛਿੱਤਰ ਨਹੀਂ ਪੈਂਦੇ, ਛਿੱਤਰ ਪੈਣ ਲੱਗ ਨਾ ਫੇਰ ਸੈੱਟ ਹੋ ਜੇ ਇਹ।
ਓਏ ਫਤਿਹ।
ਮੈਂ ਕਿਹਾ ਇੱਕ ਮੋੜ ਜਿਹਾ ਸੀ ਨਾ ਨਾਲ, ਤੇ ਉਹ ਵੀ ਇਹਨੇ ਰੇਤਾ ਤੇ ਕੱਲ ਸੁੱਟਿਆ।
ਐਂ ਕਰਦਾ ਇਹ ਸਿੱਟੇ ਉਹਨਾਂ ਬਾਰੇ ਮੁੜ ਕੇ ਚੱਕੋ ਚੱਕੇ ਨਾ ਚੱਕੇ।
ਤੇ ਹੁਣ ਮੁੱਕਰ ਗਿਆ ਵੀ ਮੈਂ ਕਦੋਂ ਲਿਆਂਦਾ।
ਹੈਂ, ਆਊਗਾ ਫਤਿਹ ਤਾਂ ਧੱਕੇ ਨਾਲ ਪਿਆਰ ਲੈਂਦਾ, ਕਹਿੰਦਾ ਆਊਗਾ ਫਤਿਹ।
ਆਊਗਾ?
ਚਲੋ ਫੋਨ ਛੱਡੋ, ਚਲੋ ਬਾਹਰ ਚੱਲੀਏ, ਚਲੋ ਚਲੋ। ਸੁਰੰਗ ਬਣੀ ਹੋਈ ਸੁਰੰਗ। ਫਤਿਹ ਟਿਕ ਜਾ ਤੂੰ, ਫਤਿਹ
ਬੰਦੇ ਆ
ਜੀ।
ਟਿਕ ਜਾ, ਟਿਕ ਜਾ।
ਦੇ ਵਿੱਚ ਇਹ ਟਿੰਡ ਪਾਣੀ ਟਿੰਡ ਪਾਣੀ ਤਾਂ ਹੀ ਤੇਰਾ ਬਣਾਉਂਦੀ ਪਾਈ ਤਾਂ ਸੋਨੀ।
ਅਮਨ ਆਹ ਡਰਾਇੰਗ ਕਰਾਉਣ ਲਈ ਨਕਸ਼ਾ ਬਾਹਰੋਂ ਮੰਗਾਇਆ ਤੇ ਬਹੁਤ ਪੈਸਾ ਲੱਗਿਆ ਹੋਣਾ ਇੱਥੇ। ਉਹ ਜਿਹੜੀ ਸਾਹਮਣੇ ਬਣੀ ਤੂੰ ਤੇ ਵੇਖੀ ਨੀ, ਤੇਰੀ ਦੁਕਾਨ ਸੀ।
ਨਹੀਂ, ਮੈਂ ਸੋਨੂੰ ਨਾਲ ਕੱਲ ਤੁਹਾਡੇ ਘਰੇ ਨੋਬਿਤਾ ਹੋਣੀ ਆਏ ਹੋਏ ਨੇ, ਤੂੰ ਇੱਧਰ ਮਾੜਾ ਧਿਆਨ ਦਿਆ ਕਰ।
ਸੋਨੂ, ਮੈਂ ਕਿਹਾ ਅਮਨ ਦੀ ਦੁਕਾਨ ਤੇ ਆ ਸਭ ਤੋਂ ਮਹਿੰਗੀ ਡਰਾਇੰਗ ਹੋਈ ਹੋਈ।
ਉਹਨੂੰ ਓਕੇ ਕਰ ਲਈਏ।
ਨੋਬਿਤਾ। ਫਤਿਹ ਨੇ ਇੱਥੇ ਵੀ ਨੀ ਛੱਡਿਆ।
ਆ ਮੈਂ ਤਾਂ ਕੁਝ ਹੋਰ ਦੇਖਿਆ ਹੋਇਆ ਸੀਗਾ ਅੱਗੇ ਨਾ, ਬਰਾਂਡਾ ਜਿਹਾ ਬਣਿਆ ਹੋਇਆ ਸੀਗਾ।
ਜੀ ਸਾਰੇ welcome to channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਕਰੋ। ਹੁਣ ਦਿਖਾਣਾ ਸੀ ਬੁਟੀਕ ਜਿਹੜਾ ਬਣ ਗਿਆ। ਖੜ ਜਾਓ, ਦੇਖੋ ਇਸ, ਖੜ ਜਾਓ। ਇਹ ਪੂਰਾ ਬੁਟੀਕ ਬਣ ਗਿਆ ਤੇ ਪਿੱਛੇ ਪੂਰਾ ਘਰ ਬਣ ਗਿਆ। ਤੇ ਨਾ ਇਹ ਦੇਖੋ ਗਾਇਸ, ਸੋਨੂ ਮਦੇ ਪਰਨੀਤ ਤੇ ਅਵਤਾਰ ਪਾਪਾ ਇੱਥੇ ਪਤਾ ਨਹੀਂ ਕੀ ਕਰ ਰਹੇ ਨੇ।
ਹਾਂਜੀ,
ਜੀ।
ਤੁਸੀਂ ਆਪਣੀ ਕਾਰਵਾਈ ਕਰੀ ਜਾਂਦੇ ਹੋ ਹੈ ਨਾਲ ਨਾਲ ਹੈ।
ਹਾਂ। ਹਾਂ।
ਮੇਰਾ ਸ਼ੇਰ ਹੈ, ਸ਼ੇਰ ਮੇਰਾ। ਹਾਂ,
ਹੂੰ। ਓਏ, ਆਪੇ ਕੀ ਕਰੀ ਜਾਂਦੇ ਹੋ?
ਕਰ ਗਿਆ ਹੁਣ ਕੰਮ।
ਹੂੰ।
ਠੀਕ ਗਿਆ ਸੀ।
ਹੂੰ। ਮੰਮਾ ਕੀ ਕਰ ਰਹੇ ਹੋ?
ਅਸੀਂ ਸੋਚਣ ਦੇ ਆ ਵੀ ਸਬਜ਼ੀ ਕੀ ਬਣਾਉਣੀ, ਜੋ ਸਾਡਾ ਰੋਜ਼ ਦਾ ਬਿਜ਼ਨਸ ਹੈ ਇਸ ਟਾਈਮ ਦਾ, ਜੋ ਅਸੀਂ ਕਰਦੇ ਹਾਂ। ਹੁਣ ਮੈਂ ਮੰਮੀ ਨੂੰ ਕਿਹਾ ਵੀ ਕੱਦੂ ਪੁੱਛ ਕੇ ਆਓ, ਸਾਡੇ ਉਰੇ ਦੁਕਾਨ ਤੇ ਘਰ ਦੇ ਕੱਦੂ ਹੁੰਦੇ ਨੇ, ਜੇ ਉਹ ਮਿਲ ਗਏ ਤੇ ਬਣਾ ਲਾਂਗੇ, ਤੇ ਜੇ ਨਹੀਂ ਤੇ ਫੇਰ ਉਹੀ ਗੱਲ ਹੋਈ ਨੀ। ਮੇਰੇ ਇੱਕ ਦੀਦੀ ਕਹਿੰਦੇ ਤੁਸੀਂ ਦਾਲਾਂ ਬਹੁਤ ਖਾਂਦੇ ਹੋ, ਫਿਰ ਸਾਨੂੰ ਜਦੋਂ ਕੋਈ ਸਬਜ਼ੀ ਨਹੀਂ ਮਿਲਦੀ ਅਸੀਂ ਦਾਲ ਹੀ ਧਰ।
ਅਮਾ ਇੱਕ ਮਿੰਟ ਕਰੋ, ਇੱਕ ਮਿੰਟ ਛੇਤੀ ਫੜੋ।
ਕੀ ਹੋ ਗਿਆ, ਕੀ ਹੋ ਗਿਆ? ਫਤਿਹ ਨਾ ਆਪਣੀ ਸਾਈ ਲਾਣ ਗਿਆ ਦਾਦੀ ਕੋਲੇ ਵੀ ਜੇ ਚੱਲੇ ਹੋ ਕੱਦੂ ਲੈਣ ਤੇ ਮੈਨੂੰ ਵੀ ਕੁਛ ਚੀਜ਼ੀ ਲੈ ਕੇ ਆਇਓ ਮੇਰੇ ਵਾਸਤੇ।
ਦਾਲ ਖਾ ਦਾਲ ਖਾਣ ਨੂੰ ਜੀ ਨਹੀਂ ਕਰਦਾ, ਦਾਲ ਖਾਣ ਨੂੰ ਨਹੀਂ।
ਕੀ ਮੰਮੀ ਕਹਿੰਦੀ ਦਾਲ ਖਾਣ ਨੂੰ ਜੀ ਨੀ ਕਰਦਾ। ਅੱਜ ਮੇਰੇ ਕੈਮਰੇ ਨੂੰ ਪਤਾ ਨਹੀਂ ਕੀ ਹੋਣ ਡਿਆ, ਬਲਰ ਮਾਰੀ ਜਾ ਰਿਹਾ ਵਿੱਚ। ਬੱਦਲ ਫੇਰ ਬਣਿਆ ਹੋਇਆ, ਕਦੋਂ ਵੀ ਪੈ ਸਕਦਾ ਹੈ ਬੱਦਲ।
ਗਗਨ ਕਿਸੇ ਨੇ ਦੱਸਿਆ ਨਹੀਂ ਵੀ ਕੀ ਕਰਨਾ ਹੈਗਾ।
ਮੰਮੀ ਸਾਰਿਆਂ ਨੇ ਇਲਾਜ ਇਹ ਪਹਿਲਾਂ ਤਾਂ ਇਹ ਦੱਸਿਆ ਵੀ ਚੱਕਰ ਬਹੁਤ ਆਉਂਦੇ ਨੇ, ਵੀ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤੇ ਇੱਕ ਦੀਦੀ ਨੇ ਮੈਨੂੰ ਮੈਸੇਜ ਕੀਤਾ ਹੋਇਆ ਵੀ ਐਕਸਰਸਾਈਜ਼ ਕਿੱਦਾਂ ਕਰਨੀ ਹੈ, ਉਹ ਮੈਂ ਤੁਹਾਨੂੰ ਦੱਸਦੀ ਹਾਂ।
ਕੀ ਆਇਆ ਕਿ ਮੈਨੂੰ ਨਾ ਐਪੀ ਫਿਜ਼ ਦਵਾਇਓ।
ਅੱਛਾ ਜੀ, ਠੀਕ ਹੈ।
ਤੇ ਉਹ ਮੈਂ ਤੁਹਾਨੂੰ ਐਕਸਰਸਾਈਜ਼ ਦੱਸ ਦੇਣੀ ਆ। ਬਾਕੀ ਓਵਰਆਲ ਕਹਿੰਦੇ ਵੀ ਇਦਾਂ ਹੀ ਹੁੰਦਾ ਹੁੰਦਾ ਏ।
ਮੈਂ ਨਾਨੀ ਨਾ ਸਵੇਰੇ ਉੱਠ ਕੇ ਨਾ ਯੋਗਾ ਐ ਕਰਦੀ ਆ।
ਹਾਂ ਪੁੱਤ, ਇਦਾਂ ਹੀ ਕਰਨਾ ਚਾਹੀਦਾ ਨਾ ਫਿਰ। ਤੇ ਕਹਿੰਦੇ ਬਾਕੀ ਘਬਰਾਉਣ ਵਾਲੀ ਕੋਈ ਗੱਲ ਨਹੀਂ, ਵੀ ਇਦਾਂ ਹੀ ਹੁੰਦਾ।
ਹੂੰ
ਜਿਹੜੇ ਸੁਨਾਮ ਸੀਗੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਇਹ ਅੱਠਵੀਂ ਸਟੇਜ ਆ ਇਹ ਉਹਦੀ ਸਰਵਾਈਕਲ ਦੀ, ਤੇ ਉਹਦੇ 'ਚ ਇਦਾਂ ਹੋ ਜਾਂਦਾ ਹੁੰਦਾ ਵੀ ਤੁਸੀਂ ਮੇਰੇ ਕੋਲ ਲੈ ਆਇਓ।
ਹੂੰ।
ਹੁਣ ਕੱਲ ਅਮਨ ਹੋਰੀ ਕਹਿ ਰਹੇ ਸੀ ਵੀ ਅਸੀਂ ਚੱਲਾਂਗੇ।
ਕਹਿੰਦੇ ਫਿਰ ਉਹਦੇ ਨਾਲ ਮੇਰਾ ਦਿਲ ਘਬਰਾਉਂਦਾ ਬੜਾ ਬੜਾ।
ਹਾਂ, ਫਿਰ ਉਹ ਕਹਿੰਦੇ ਉਹਦੇ 'ਚ ਇਦਾਂ ਹੀ ਹੁੰਦਾ ਹੁੰਦਾ ਵੀ ਦਿਲ ਘਬਰਾਉਂਦਾ, ਉਲਟੀ ਆਉਣੀ, ਸਿਰ ਚਕਰਾਉਣਾ।
ਸਵੇਰੇ ਸਵੇਰੇ ਤੇ ਏਦਾਂ ਹੁੰਦਾ ਵੀ ਕੁਛ ਛੇਤੀ ਖਾਵਾਂ, ਕੁਛ ਕਰਾਂ।
ਹਾਂ, ਉਹਦੇ 'ਚ ਇਦਾਂ ਹੀ ਹੁੰਦਾ ਹੁੰਦਾ।
ਹੂੰ।
ਤੇ ਤੁਸੀਂ ਸੁਨਾਮ ਜਾ ਕੇ, ਸੋਨੂੰ ਕਹਿੰਦੀ ਮੈਂ ਵੀ ਦਿਖਾਣਾ ਹੈ, ਤੇ ਨਾਲ ਚਲੇ ਜਾਇਓ। ਤੇ ਉਹ ਕਹਿੰਦਾ ਸੀ ਵੀ ਮੇਰੇ ਕੋਲ ਤਾਂ ਸ਼ਰਤੀਆ ਇਲਾਜ। ਵੈਸੇ ਦੀਦੀ ਹੋਰਾਂ ਨੇ ਖਾਸਿਆਂ ਨੇ ਦੱਸੇ, ਕਿਸੇ ਨੇ ਦੱਸਿਆ ਬਰਨਾਲੇ, ਬਹੁਤ ਜਗ੍ਹਾ ਦੱਸੇ ਵੀ ਇੱਥੇ ਇਦਾਂ ਕਰਦੇ ਨੇ, ਧਾਗਾ ਪਾਉਂਦੇ ਨੇ।
ਮੈਂ ਕਹਿੰਦੀ ਹਾਂ ਮਣਕਾ ਮੁਣਕਾ।
ਤੇ ਸਭ ਦਾ ਪਹਿਲਾਂ ਬਹੁਤ ਬਹੁਤ thank you. ਤੁਸੀਂ ਸਾਰਿਆਂ ਨੇ ਨਾ ਸਪੈਸ਼ਲ ਐ ਨਹੀਂ ਹੈਗਾ ਕਿ ਹਨਾ ਕੋਈ ਬੰਦਾ ਕਈ ਵਾਰੀ ਇਗਨੋਰ ਵੀ ਕਰ ਦਿੰਦਾ, ਪਰ ਤੁਸੀਂ ਸਾਰਿਆਂ ਨੇ ਬਹੁਤ ਸੋਹਣੇ ਮੈਨੂੰ ਪਿਆਰੇ ਪਿਆਰੇ ਕਮੈਂਟ ਲਿਖ ਕੇ ਸਾਰਾ ਕੁਝ ਐਨ ਪ੍ਰੋਪਰ ਦੱਸਿਆ ਵੀ ਦੀਦੀ ਇੱਥੇ ਜਾਓ, ਤੁਸੀਂ ਇੱਥੇ ਜਾਓ, ਹਨਾ ਇਦਾਂ ਹੁੰਦਾ, ਆਪਾਂ ਇਹਨੂੰ ਇਦਾਂ ਠੀਕ ਕਰ ਸਕਦੇ ਆ।
ਬੜੀ ਦੁਖੀ ਆ।
ਤੇ ਕਿਉਂਕਿ ਮੰਮੀ ਨੂੰ ਜ਼ਿਆਦਾ ਚੱਕਰ ਆਉਣ ਲੱਗ ਜਾਂਦੇ ਨੇ, ਜਿਵੇਂ ਕਿ ਮੈਂ ਕੱਲ ਵੀ ਕਿਹਾ ਸੀ ਨਾ ਵੀ ਮੇਨ ਚੀਜ਼ ਹੈ ਵੀ ਪਹਿਲਾਂ ਤਾਂ ਟੈਨਸ਼ਨ ਨਾ ਲਓ, ਕੋਈ ਫਾਇਦਾ ਨਹੀਂ ਹੈਗਾ ਟੈਨਸ਼ਨ ਲੈਣ ਦਾ। ਤੇ ਹੁਣ ਅਸੀਂ ਉਰੇ ਸੁਨਾਮ ਇੱਕ ਪਤਾ ਕੀਤਾ, ਉਹ ਉਹਨਾਂ ਨੂੰ ਸਾਰਾ ਕੁਝ ਜੋ ਕੁਝ ਦੱਸਿਆ, ਉਹ ਕਹਿੰਦੇ ਵੀ 8ਵੀਂ ਸਟੇਜ ਹੈ ਤੇ ਉਹਦੇ 'ਚ ਇਦਾਂ ਹੀ ਹੁੰਦਾ ਹੁੰਦਾ। ਤੇ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਤੁਸੀਂ ਮੇਰੇ ਕੋਲ ਲੈ ਕੇ ਆਇਓ, ਆਉਣਾ ਵੀ ਇੱਕੋ ਵਾਰੀ ਹੈ, ਬਾਰ-ਬਾਰ ਨਹੀਂ ਜਾਣਾ ਹੈਗਾ, ਤੇ ਆਪਾਂ ਉੱਥੇ ਜਾਵਾਂਗੇ ਤੇ ਅਗਰ ਸਾਨੂੰ ਉੱਥੋਂ ਫਰਕ ਪਿਆ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਫਿਰ ਜ਼ਰੂਰ ਦੱਸਾਂਗੇ। ਠੀਕ ਹੈ ਜੀ। ਮੈਂ ਲੱਗੀ ਹਾਂ ਸਬਜ਼ੀ ਕੱਟਣ ਤੋਰੀਆਂ ਦੀ, ਪਰ ਮੰਮੀ ਹੋਰੀ ਕਹਿੰਦੇ ਵੀ ਸਾਨੂੰ ਦੇ ਦੇ, ਅਸੀਂ ਕੱਟ ਦਿੰਦੇ।
ਚਲੋ ਜਿਸ ਕੱਦੂ ਲੱਭਣਾ ਹੈ ਨਹੀਂ।
ਕੱਦੂ ਲੱਭਿਆ ਨੀ ਥੋੜੀ, ਕੱਦੂ ਲੈਣ ਗਏ, ਕੱਦੂ ਮਿਲਿਆ ਨਹੀਂ ਹੈਗਾ। ਤੇ ਫਿਰ ਤੋਰੀਆਂ ਮਿਲੀਆਂ, ਮੰਮੀ ਨੇ ਤੋਰੀਆਂ ਲਿਆਂਦੀਆਂ ਤੇ ਮੈਂ ਕੱਟਣ ਲੱਗੀ ਹਾਂ। ਫਿਰ ਮੰਮੀ ਕਹਿੰਦੇ ਮੈਂ ਕੱਟ ਦਿੰਦੀ ਹਾਂ। ਵੈਸੇ ਵੀ ਤੋਰੀਆਂ ਜਿਹੀਆਂ ਕੱਟ ਕੇ ਨਾ ਇੱਥੋਂ ਹੱਥ 'ਚ ਹੋਰ ਹੀ ਤਰ੍ਹਾਂ ਦੇ ਹੋ ਜਾਂਦੇ ਨੇ। ਮੈਂ ਚੱਲ ਤੁਸੀਂ ਕੱਟ ਦਿਓ, ਫਿਰ ਆਪਾਂ ਤੜਕਾ ਲਾ ਦਾਂਗੇ, ਆਟਾ ਉਟਾ ਗੁੰਨ ਕੇ ਰੱਖ ਦਾਂਗੇ। ਫੁਲਕਿਆਂ ਦੀ ਜਿਹਦੀ ਡਿਊਟੀ ਹੋਊਗੀ ਉਹ ਬਣਾਊਗਾ। ਤੇ ਇੱਕ ਤੁਸੀਂ ਮੈਨੂੰ ਪੁੱਛ ਰਹੇ ਸੀਗੇ ਦੀਦੀ, ਅੱਜ ਬਹੁਤ ਸਾਰੇ ਕਮੈਂਟ ਆਏ, ਕਹਿੰਦੇ ਆਪਣੀ ਫਾਸਟਿੰਗ ਬਾਰੇ ਦੱਸੋ। ਪਤਾ ਤੁਹਾਡਾ ਧਿਆਨ ਕਿੱਧਰ ਹੈ?
ਦੇਖ ਰਿਹਾ।
ਤੇ ਵੀ ਆਪਣੀ ਫਾਸਟਿੰਗ ਬਾਰੇ ਦੱਸੋ ਹਨਾ, ਕਹਿੰਦੇ ਜਿਹੜੇ ਤੁਸੀਂ ਆਪਣੀ ਡਾਈਟਿੰਗ ਕਰ ਰਹੇ ਹੋ ਤੁਸੀਂ ਉਹਦੇ ਬਾਰੇ ਦੱਸੋ। ਤੇ ਪਹਿਲਾਂ ਮੈਂ ਸੋਚਿਆ ਸੀਗਾ ਸਪੈਸ਼ਲ ਵੀਡੀਓ ਬਣਾਉਂਗੀ, ਬਟ ਹੁਣ ਮੈਂ ਸੋਚਿਆ ਕਿ ਸਪੈਸ਼ਲ ਬਣਾਉਣ ਦਾ ਟਾਈਮ ਨਹੀਂ ਲੱਗਣਾ, ਸੋ ਮੈਂ ਤੁਹਾਨੂੰ ਦੱਸ ਹੀ ਦੇਵਾਂ। ਤੇ ਫਤਿਹ ਤੁਸੀਂ ਥੋੜ੍ਹਾ ਜਿਹਾ ਮੇਰੇ ਨਜ਼ਦੀਕ ਆ ਜਾਓ ਤਾਂ ਕਿ ਮੇਰੀ ਆਵਾਜ਼ ਕੈਮਰੇ ਤੱਕ ਪਹੁੰਚ ਜਾਵੇ। ਤੇ ਜਿਹੜੀ ਹੈਗੀ ਹੈ ਜੀ ਡਾਈਟਿੰਗ, ਇਸ ਵਾਰ ਮੈਂ ਕੋਈ ਸਪੈਸ਼ਲ ਨਹੀਂ ਕੀਤੀ ਕਿਉਂਕਿ ਸਪੈਸ਼ਲ ਡਾਈਟਿੰਗ ਕਰਨੀ ਨਾ ਔਖੀ ਹੋ ਜਾਂਦੀ ਹੈ, ਤੁਹਾਨੂੰ ਪਤਾ ਸਪੈਸ਼ਲ ਆਪਣੇ ਵਾਸਤੇ ਖਾਣਾ ਪੀਣਾ ਬਣਾਉਣਾ ਹਨਾ, ਇੱਦਾਂ ਆਪਣਾ ਪਰਿਵਾਰ ਦੇ ਵਿੱਚ ਰਹਿ ਕੇ ਮੁਸ਼ਕਲ ਹੋ ਜਾਂਦਾ ਹੈ ਕਿਉਂਕਿ ਸਾਰਿਆਂ ਵਾਸਤੇ ਖਾਣਾ ਖੁਣਾ ਬਣਾਉਣਾ ਹੁੰਦਾ, ਸੋ ਉਹਦੇ ਵਿੱਚੋਂ ਟਾਈਮ ਕੱਢ ਕੇ ਆਪਣੇ ਵਾਸਤੇ ਬਣਾਉਣਾ ਤੇ ਥੋੜ੍ਹਾ ਜਿਹਾ ਮੁਸ਼ਕਲ ਲੱਗਦਾ।
ਕੈਮਰੇ ਵੱਲ ਦੇਖ ਕੇ ਬੋਲੋ।
ਸੋ ਆਪਾਂ ਨੇ ਇਸ ਤਰੀਕੇ ਦੇ ਨਾਲ ਡਾਈਟਿੰਗ ਰੱਖੀ ਕਿ ਸਾਨੂੰ ਆਪਣੇ ਲਈ ਸਪੈਸ਼ਲ ਕੁਛ ਨਾ ਬਣਾਉਣਾ ਪਵੇ। ਕਦੀ ਕਦੀ ਮੈਂ ਜਦੋਂ ਛੁੱਟੀਆਂ ਸੀਗੀ ਨਾ ਮੇਰੀਆਂ, ਸਮਰ ਵਕੇਸ਼ਨ ਚੱਲਦੀਆਂ ਸੀ, ਉਦੋਂ ਮੈਂ ਜ਼ਰੂਰ ਉਹ ਕੀਤਾ ਸੀਗਾ।
ਗਗਨਾ ਘੜੀ ਨਹੀਂ ਮੈਨੂੰ।
ਇੱਧਰ ਵੀਡੀਓ ਦੀ ਤਿਆਰੀ ਹੁੰਦੀ, ਸਾਡਾ ਡਾਈਟਿੰਗ ਦਾ ਪ੍ਰੋਗਰਾਮ ਵਿੱਚ ਹੀ ਹੋਗਾ ਹੈ।
ਚੁੰਨੀ ਤਾਂ ਦੇ ਮੇਰੀ, ਕਿੰਨੀ ਪ੍ਰੈਸ ਹੋਈ ਹੈ ਚੁੰਨੀ ਤਾਂ ਦੇ।
ਪਤਾ ਚੁੰਨੀ ਦਿਖਾਈ ਮੰਮਾ ਦੀ ਮਾੜੀ ਜੀ, ਥੱਲੇ ਥੱਲੇ ਪਜਾਮਾ ਵੀ ਦਿਖਾ
ਉਹ ਲੈ, ਉਹ ਪੀਕੇ ਫਿਲਮ ਚ ਨਿਊਜ਼ ਐਵੇਂ ਕੱਛੇ ਨਾ ਦਿੰਦਾ ਹੁੰਦਾ।
ਫਤਿਹ ਉੱਪਰ ਹੈ।
ਪੀਕੇ ਫਿਲਮ ਚ ਨਿਊਜ਼ ਕੱਛੇ ਨਾ ਦਿੰਦਾ ਤੇ ਆਪਾਂ ਤਾਂ ਫਿਰ ਪਜਾਮਾ ਪਾਇਆ।
ਇੱਧਰ ਫੜਾ ਤੇ ਨਹੀਂ ਪਰੇਸ਼ਾਨੀ ਹੈਗੀ, ਵਿੱਚ ਹੀ ਦੀਦੀ ਆ ਗਏ ਸੀਗੇ ਵਾਚ ਲੈਣ। ਤੇ ਚਲੋ ਜੀ, ਆਪਾਂ ਹੁਣ ਕੰਟੀਨਿਊ ਕਰਦੇ ਹਾਂ ਆਪਣੀ ਵੀਡੀਓ ਦੇ ਨਾਲ। ਤੇ ਮੈਂ ਤੁਹਾਨੂੰ ਦੱਸਦੀ, ਜਦ ਤੱਕ ਮੇਰੀਆਂ ਛੁੱਟੀਆਂ ਸੀਗੀਆਂ, ਆਬਵੀਅਸਲੀ ਉਦੋਂ ਮੇਰੇ ਕੋਲ ਟਾਈਮ ਸੀਗਾ, ਠੀਕ ਹੈ। ਉਦੋਂ ਮੈਂ ਸਵੇਰੇ ਬ੍ਰੇਕਫਾਸਟ 'ਚ ਕਦੀ ਬੇਸਣ ਦਾ ਪੂੜਾ, ਕਦੀ ਪੋਹਾ, ਇਦਾਂ ਦਾ ਕੁਝ ਬਣਾ ਲੈਂਦੀ ਹੁੰਦੀ ਸੀਗੀ।
ਪੁੱਤ ਮਮਾ ਜਮੀ ਪਿੱਛੋਂ ਦੀ, ਜੋ ਪਿੱਛੋਂ ਦੇ ਨਾ ਬੋਲਿਓ, ਜਿੱਥੇ ਹੁਣ ਪਹਿਲਾਂ ਹੈਗੇ ਸੀ ਉੱਥੇ ਹੀ ਬੋਲੋ।
ਕੋਈ ਨਹੀਂ, ਫਤਿਹ ਮੈਨੂੰ ਸਮਝਾਉਣ ਲੱਗਾ, ਮੰਮਾ ਇੱਥੋਂ ਬੋਲੇ, ਮੰਮਾ ਉੱਥੋਂ ਬੋਲਿਓ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਫਿਰ ਮੈਂ ਉਸ ਤੋਂ ਬਾਅਦ ਪਹਿਲਾਂ ਤਾਂ ਮੈਂ ਡਾਈਟਿੰਗ ਕੀਤੀ ਵੀ ਮਿੱਠਾ ਨਹੀਂ ਖਾਣਾ ਨਾ, ਮਿੱਠਾ ਤੇ ਵੈਸੇ ਵੀ ਚਲੋ ਬੰਦ ਕਰ ਰੱਖਿਆ। ਹਾਂ, ਇਨ ਬਿਟਵੀਨ ਵਿੱਚ ਜਿੱਦਾਂ ਹੁਣ ਗਰਮੀਆਂ ਦਾ ਸੀਜ਼ਨ ਚੱਲਣ ਦਿਆ ਤੇ ਆਪਾਂ ਆਈਸਕ੍ਰੀਮ ਵਗੈਰਾ ਖਾ ਪੀ ਲੈਂਦੇ ਹੁੰਦੇ ਆ, ਠੀਕ ਹੈ।
ਕਦੀ ਕਦੀ ਤਾਂ ਖਾ ਸਕਦੇ ਹਾਂ।
ਮਤਲਬ ਕਦੀ ਕਦੀ, ਜ਼ਿਆਦਾ ਨਹੀਂ, ਕਦੀ ਕਦਾਈ ਮੈਂ ਖਾ ਲੈਣੀ ਹੁੰਦੀ। ਜਿੱਦਾਂ ਹੁਣ ਕੱਲ੍ਹ ਆਪਾਂ ਸਾਰੇ ਜਣੇ ਬਾਹਰ ਗਏ ਆ, ਤੁਹਾਨੂੰ ਪਤਾ ਹਨਾ। ਸੋ ਕੱਲ੍ਹ ਮੈਂ ਉੱਥੇ ਆਈਸਕ੍ਰੀਮ ਵੀ ਖਾਧੀ ਬਾਹਰ, ਮੈਂ ਡੋਸਾ ਵੀ ਆਪਣਾ ਇੰਜੋਏ ਕੀਤਾ। ਤੇ ਪਰ ਵੈਸੇ ਨਾਰਮਲੀ ਦੇਖਿਆ ਜਾਏ ਤਾਂ ਚਾਹ ਚੂਹ ਖੰਡ ਖੁੰਡ ਮੈਂ ਸਾਰਾ ਕੁਝ ਬੰਦ ਕਰ ਰੱਖਿਆ। ਸ਼ੱਕਰ ਵਾਲੀ ਚਾਹ ਮੈਂ ਜ਼ਰੂਰ ਪੀਂਦੀ ਹਾਂ, ਠੀਕ ਹੈ। ਥੋੜ੍ਹਾ ਟਾਈਮ ਮੈਂ ਇਸ ਤਰ੍ਹਾਂ ਡਾਈਟਿੰਗ ਕੀਤੀ ਸੀਗੀ ਆਪਣੀ, ਜਿਹਦੇ ਵਿੱਚ ਮੈਂ ਪਰਹੇਜ਼ ਕੀਤਾ ਸੀਗਾ ਵੀ ਮੈਂ ਆਹ ਬਾਹਰ ਦਾ ਖਾਣਾ ਨਹੀਂ ਖਾਣਾ ਹੈਗਾ, ਬਾਹਰ ਦੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਮਿੱਠਾ ਨਹੀਂ ਖਾਣਾ ਹੈਗਾ, ਇੱਦਾਂ ਦਾ, ਠੀਕ ਹੈ। ਸਿੰਪਲ ਸਿਰਫ ਘਰ ਦੀ ਰੋਟੀ। ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਬਹੁਤ ਸਰਚ ਕੀਤਾ ਹਨਾ, ਕਿਉਂਕਿ ਮੇਰੀ ਆਦਤ ਹੁੰਦੀ ਜਦੋਂ ਵੀ ਮੈਂ ਡਾਈਟਿੰਗ ਸ਼ੁਰੂ ਕਰਦੀ ਨਾ, ਮੈਂ ਤਾਂ ਬਾਰ-ਬਾਰ ਬਾਰ-ਬਾਰ ਚੀਜ਼ਾਂ ਸਰਚ ਕਰਦੀ ਰਹਿੰਦੀ ਹਾਂ ਵੀ ਮੈਨੂੰ ਪਤਾ ਲੱਗਦਾ ਰਹੇ ਕਿ ਜੋ ਵੀ ਮੈਂ ਲੈ ਰਹੀ ਹਾਂ ਸਹੀ ਲੈ ਰਹੀ ਹਾਂ, ਸਹੀ ਡਾਇਰੈਕਸ਼ਨ 'ਚ ਜਾ ਰਿਹਾ ਹਨਾ। ਤੇ ਫਿਰ ਮੈਂ ਸਰਚ ਕੀਤੀ, ਫਿਰ ਮੈਂ ਫਾਸਟਿੰਗ, ਇੰਟਰਮੀਡੀਐਂਟ ਫਾਸਟਿੰਗ ਬਾਰੇ ਸਰਚ ਕੀਤਾ। ਤਾਂ ਇੰਟਰਮੀਡੀਐਂਟ ਫਾਸਟਿੰਗ ਦਾ ਪਹਿਲਾਂ ਮੈਨੂੰ ਵੀ ਨਹੀਂ ਸੀ ਸਮਝ ਲੱਗੀ ਹਨਾ ਵੀ ਇਹ ਕਿੱਦਾਂ ਕਰਨੀ ਹੈ। ਸੋ ਮੈਂ ਉਹਦੇ ਬਾਰੇ ਜਦੋਂ ਪ੍ਰੋਪਰ ਸਾਰਾ ਸਰਚ ਕੀਤਾ ਤਾਂ ਫਿਰ ਉਹਦੇ ਵਿੱਚ ਜਿਹੜੀ ਸੀਗੀ, ਮੈਂ ਜਿੱਦਾਂ ਮੰਨ ਲਓ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ, ਮੈਂ ਸ਼ਾਮ ਨੂੰ ਰਾਤ ਦਾ ਜਿਹੜਾ ਖਾਣਾ ਹੈਗਾ ਉਹ ਮੈਂ 7 ਵਜੇ ਤੱਕ, ਰਾਈਟ 7 ਵਜੇ ਤੱਕ ਮੈਂ ਖਾ ਲੈਂਦੀ ਹਾਂ, ਠੀਕ ਹੈ। ਤੁਸੀਂ 7 ਵਜੇ ਖਾਣਾ ਖਾ ਲਿਆ, ਉਸ ਤੋਂ ਬਾਅਦ ਤੁਸੀਂ ਕੁਛ ਨਹੀਂ ਖਾਣਾ ਪੀਣਾ। ਉਹ ਜਿਹੜਾ ਤੁਸੀਂ ਖਾਣਾ ਖਾਣਾ ਉਹਦੇ ਵਿੱਚ ਸਿੰਪਲ ਤੁਸੀਂ ਮੰਨ ਲਓ ਇੱਕ ਰੋਟੀ ਲੈ ਲਓ ਆਪਣੀ, ਵਧੀਆ ਸਬਜ਼ੀ ਲੈ ਲਓ, ਨਾਲ ਸੈਲਡ ਲੈ ਲਓ, ਠੀਕ ਹੈ। ਇੰਨਾ ਤੁਸੀਂ ਆਪਣਾ ਖਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਸਿਰਫ ਤੁਸੀਂ ਪਾਣੀ ਪੀਣਾ। ਪਾਣੀ ਲੈ ਸਕਦੇ ਹੋ ਤੁਸੀਂ, ਬਲੈਕ ਕੌਫੀ ਲੈ ਸਕਦੇ ਹੋ ਤੁਸੀਂ, ਜੀਰਾ ਟੀ ਲੈ ਸਕਦੇ ਹੋ ਤੁਸੀਂ, ਅਜਵਾਇਨ ਟੀ ਲੈ ਸਕਦੇ ਹੋ। ਇਹ ਬਣਾਉਣੀਆਂ ਕਿੱਦਾਂ ਨੇ, ਬਿਲਕੁਲ ਸਿੰਪਲ ਸਿੰਪਲ ਇਹਨਾਂ ਦੀਆਂ ਰੈਸਪੀਆਂ ਨੇ, ਠੀਕ ਹੈ। ਉਹ ਮੈਂ ਤੁਹਾਨੂੰ ਦੱਸ ਦੂੰਗੀ ਆਪਣੀ ਨੈਕਸਟ ਵੀਡੀਓ ਦੇ ਵਿੱਚ ਅਗਰ ਤੁਸੀਂ ਚਾਹੁੰਦੇ ਹੋਏ ਤਾਂ। ਤੇ ਪਾਣੀ ਪਾਣੀ ਪੀ ਸਕਦੇ, ਕਿਉਂਕਿ ਫਾਸਟਿੰਗ ਹੈ, ਮਤਲਬ ਕਿ ਕੁਝ ਖਾਣਾ ਪੀਣਾ ਨਹੀਂ, ਸਿਰਫ ਪਾਣੀ ਪੀ ਸਕਦੇ ਹੋ, ਕਿਉਂਕਿ ਉਹਦੇ 'ਚ ਕੈਲਰੀਜ਼ ਨਹੀਂ ਹੁੰਦੀਆਂ ਹੈਗੀਆਂ, ਠੀਕ ਹੈ। ਕੈਲਰੀ ਵਾਲੀ ਕੋਈ ਵੀ ਚੀਜ਼ ਨਹੀਂ ਲੈਣੀ। ਤੇ ਉਸ ਤੋਂ ਬਾਅਦ 7 ਵਜੇ ਤੋਂ ਬਾਅਦ ਕੁਛ ਨਹੀਂ ਲੈਣਾ। ਸਵੇਰੇ ਜਦ ਤੁਸੀਂ ਉੱਠਣਾ, ਸਵੇਰ ਦੇ ਘੱਟੋ ਘੱਟ ਮੰਨ ਲਓ ਤੁਸੀਂ, ਮੈਂ ਕੀਤੀ ਸੀਗੀ, ਇਹਦੇ ਅਲੱਗ-ਅਲੱਗ ਹੁੰਦੇ ਨੇ, ਇੱਕ 16x8, 14, ਅਲੱਗ-ਅਲੱਗ ਹੁੰਦੇ ਨੇ, ਮਤਲਬ ਇਹ, ਠੀਕ ਹੈ, ਕਿ ਤੁਸੀਂ ਕਿੰਨੇ ਘੰਟੇ ਫਾਸਟਿੰਗ ਜਿਹੜੀ ਹੈਗੀ ਆ ਕਰਨੀ ਹੈ, 4 ਘੰਟੇ ਕਰਨੀ ਹੈ, 8 ਘੰਟੇ ਕਰਨੀ ਹੈ, 16 ਘੰਟੇ ਕਰਨੀ ਹੈ। ਤਾਂ ਮੈਂ ਕਰਦੀ ਹੁੰਦੀ ਸੀਗੀ 16 ਘੰਟੇ ਫਾਸਟਿੰਗ, 7 ਤੋਂ ਲੈ ਕੇ ਸਵੇਰ ਦੇ 11 ਵਜੇ ਤੱਕ। ਤਾਂ ਮਤਲਬ ਨੈਕਸਟ ਡੇ ਜਦ ਤੁਸੀਂ ਸਵੇਰੇ ਉੱਠੋਗੇ, ਤੁਸੀਂ ਆਪਦਾ ਪਾਣੀ ਪੂਣੀ ਪੀਓ, ਲੈਮਨ ਵਾਟਰ ਪੀ ਸਕਦੇ ਹੋ, ਬਲੈਕ ਕੌਫੀ ਪੀ ਸਕਦੇ ਹੋ, ਸਿਰਫ ਪਾਣੀ ਹੀ ਪੀਣਾ, ਠੀਕ ਹੈ। ਤਾਂ ਰਾਈਟ ਜਦੋਂ 11 ਵੱਜ ਜਾਣਗੇ, ਠੀਕ ਹੈ, 11 ਸਵਾ ਗਿਆਰਾਂ ਹੋ ਜਾਣਗੇ, ਤਾਂ ਬ੍ਰੇਕਫਾਸਟ ਦੇ ਵਿੱਚ ਤੁਸੀਂ ਆਪਦਾ ਕੋਈ ਫਰੂਟ ਲੈ ਲਓ, ਜਾਂ ਤੁਸੀਂ ਕਈ ਵਾਰੀ ਨਹੀਂ ਵੀ ਹੁੰਦਾ ਹੈਗਾ ਫਰੂਟ, ਤਾਂ ਮੈਂ ਕਈ ਵਾਰੀ ਦੁੱਧ ਵਗੈਰਾ ਲੈ ਲੈਂਦੀ ਸੀ, ਜਾਂ ਕਈ ਵਾਰੀ ਮੈਂ ਕੌਫੀ ਵਗੈਰਾ ਲੈ ਲੈਂਦੀ ਸੀ।
ਬਸ ਕਰੋ।
ਵੈਸੇ ਮੈਂ ਟਰਾਈ ਕਰਦੀ ਹੁੰਦੀ ਸੀ ਕਿ ਮੈਂ ਕੌਫੀ ਲਵਾਂ। ਫਤਿਹ ਕਹਿੰਦਾ ਬਸ ਕਰੋ, ਪਰ ਮੈਨੂੰ ਮੈਂ ਪੂਰੀ ਜਾਣਕਾਰੀ ਦੇ ਦੇਵਾਂ।
ਹਾਂਜੀ।
ਹਾਂਜੀ, ਆਪਣੀ ਵੀਡੀਓ ਫੇਰ ਇੰਟਰਪਟ ਹੋ ਗਈ ਕਿਉਂਕਿ ਫਤਿਹ ਕਹਿੰਦਾ ਕਿ ਮੈਂ ਚੱਲਾਂ ਪਾਪਾ ਦੇ ਨਾਲ ਆਟਾ ਲੈਣ। ਜਾਓ ਜੀ।
ਠੀਕ ਹੈ ਆਪਾਂ।
ਤੇ ਠੀਕ ਹੈ, 11 ਕੁ ਵਜੇ ਤੁਸੀਂ ਆਪਣਾ ਕੋਈ ਫਰੂਟ ਫਰਾਟ ਲੈ ਲਿਆ, ਉਸ ਤੋਂ ਬਾਅਦ ਤੁਸੀਂ ਕਰਨਾ ਲੰਚ। ਲੰਚ ਦੇ ਵਿੱਚ ਮੈਂ ਤੁਹਾਨੂੰ ਫਟਾਫਟ ਦੱਸਦੀ ਹਾਂ। ਲੰਚ ਦੇ ਵਿੱਚ ਤੁਸੀਂ ਆਪਣੀ ਸਬਜ਼ੀ, ਸੈਲਡ, ਦਹੀਂ ਤੇ ਇੱਕ ਰੋਟੀ ਕੋਸ਼ਿਸ਼ ਕਰਿਆ ਕਰੋ। ਵੈਸੇ ਮੈਂ ਤਾਂ ਪੋਹਾ ਲੈਂਦੀ ਹੁੰਦੀ ਸੀਗੀ, ਬੇਸਣ ਦਾ ਪੂੜਾ ਲੈਂਦੀ ਹੁੰਦੀ ਸੀਗੀ ਤੇ ਇਹੀ ਕੁਛ ਖਾਂਦੀ ਹੁੰਦੀ ਸੀਗੀ। ਫਿਰ ਸ਼ਾਮ ਨੂੰ ਮੈਂ ਜਿੱਦਾਂ ਕੌਫੀ ਵਗੈਰਾ ਲੈ ਲੈਂਦੀ ਸੀ ਆਪਣੀ, ਮਤਲਬ ਮਿਲਕ ਵਾਲੀ ਕੌਫੀ, ਥੋੜ੍ਹਾ ਜਿਹਾ ਵਿੱਚ ਪਾਣੀ ਮਿਕਸ ਕਰ ਲੈਂਦੀ ਸੀ, ਨਾਲ ਸ਼ੱਕਰ ਲੈ ਲੈਂਦੀ ਹੁੰਦੀ ਸੀਗੀ, ਮਤਲਬ ਸ਼ੱਕਰ ਵਿੱਚ ਪਾ ਲੈਂਦੀ ਹੁੰਦੀ ਸੀਗੀ, ਠੀਕ ਹੈ। ਹੋ ਸਕਦਾ ਤੁਹਾਨੂੰ ਅਜੇ ਪ੍ਰੋਪਰ ਸਮਝ ਨਾ ਆਵੇ, because ਮੈਂ ਤੁਹਾਨੂੰ ਕੁਛ ਜਲਦੀ ਜਲਦੀ ਜਿਹੜਾ ਹੈਗਾ ਆ ਸਾਰਾ ਕੁਛ ਤੁਹਾਨੂੰ ਮੈਂ ਐਕਸਪਲੇਨ ਕਰਦੀ ਪਈ ਹਾਂ। ਤੇ ਅਗਰ ਮੈਨੂੰ ਟਾਈਮ ਮਿਲਿਆ ਤਾਂ ਮੈਂ ਪ੍ਰੋਪਰ ਬਣਾਉਂਗੀ ਇਹਦੇ 'ਤੇ ਵੀਡੀਓ, ਠੀਕ ਹੈ। ਅਗਰ ਮੈਨੂੰ ਦੁਬਾਰਾ ਤੁਸੀਂ ਕਿਹਾ ਸਭ ਨੇ ਕਿ ਹਾਂ ਦੀਦੀ ਸਾਨੂੰ ਪ੍ਰੋਪਰ ਡਿਟੇਲ ਚਾਹੀਦਾ, ਮੈਂ ਜ਼ਰੂਰ ਦੱਸੂੰਗੀ, ਠੀਕ ਹੈ। ਠੀਕ ਹੈ, ਵਾਪਸ ਆਉਂਦੇ ਹਾਂ ਲੰਚ 'ਤੇ। ਇਹ ਸਾਰਾ ਕੁਛ ਆਪਾਂ ਖਾ ਪੀ ਕੇ, ਪਾਣੀ ਤੁਸੀਂ ਖਾਣੇ ਤੋਂ 1 ਘੰਟੇ ਬਾਅਦ ਪੀਣਾ, ਨਾਲ ਦੀ ਨਾਲ ਤੁਸੀਂ ਪਾਣੀ ਨਹੀਂ ਪੀਣਾ ਹੈਗਾ। ਲੰਚ ਤੋਂ ਬਾਅਦ ਤੁਸੀਂ ਆਪਦੀ ਮੰਨ ਲਓ 4 ਵਜੇ ਦੇ ਅਰਾਊਂਡ, 5 ਵਜੇ ਦੇ ਅਰਾਊਂਡ ਤੁਸੀਂ ਆਪਦੀ ਚਾਹ, ਕੌਫੀ ਜੋ ਵੀ ਲੈਣੀ ਆ ਉਹ ਲੈ ਲਈ, ਠੀਕ ਹੈ, ਵਿਦਆਊਟ ਸ਼ੂਗਰ। ਸ਼ੂਗਰ ਨਹੀਂ ਲੈਣੀ ਹੈਗੀ। ਚਾਹ ਜਦੋਂ ਵੀ ਤੁਸੀਂ ਬਣਾਉਣੀ ਉਹਦੇ 'ਚ ਸੌਂਫ ਪਾਓ, ਇਲਾਇਚੀ ਪਾਓ, ਅਜਵਾਇਣ ਪਾਓ ਥੋੜ੍ਹੀ ਜਿਹੀ, ਬੜੀ ਵਧੀਆ ਚਾਹ ਬਣਦੀ, ਅਤੇ ਇਹੋ ਜਿਹੀ ਚਾਹ ਬਣਾ ਕੇ ਪੀਓ, ਠੀਕ ਹੈ। ਉਸ ਤੋਂ ਬਾਅਦ ਡਿਨਰ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਤੁਸੀਂ 7 ਵਜੇ ਤੱਕ, 6 ਤੋਂ 7 ਵਜੇ ਦੇ ਵਿੱਚ ਵਿੱਚ ਤੁਸੀਂ ਆਪਦਾ ਡਿਨਰ ਕਰ ਲੈਣਾ, ਕਿਉਂਕਿ ਮੇਨ ਨਾ ਜਦੋਂ ਆਪਣਾ ਭਾਰ ਵੱਧ ਜਾਂਦਾ ਨਾ, ਮੇਨ ਰੋਲ ਡਿਨਰ ਦਾ ਹੀ ਹੁੰਦਾ, ਕਿਉਂਕਿ ਆਪਾਂ ਡਿਨਰ ਮੰਨ ਲਓ ਰਾਤੀ ਲੇਟ ਕਰਦੇ ਹਾਂ, ਫਿਰ ਆਪਾਂ ਖਾ ਕੇ ਸੌਂ ਜਾਂਦੇ ਹਾਂ, ਕੋਈ ਖਾਣਾ ਆਪਣਾ ਡਾਈਜੈਸਟ ਨਹੀਂ ਹੁੰਦਾ, ਸਵੇਰੇ ਉੱਠਦਿਆਂ ਹੀ ਫਿਰ ਖਾ ਲੈਂਦੇ ਹਾਂ ਅਤੇ ਉਹ ਫਿਰ ਫੈਟ ਬਣੀ ਜਾਂਦਾ ਅੰਦਰ, ਹੈ ਨਾ। ਸੋ ਇੰਨੀਆਂ ਕੁ ਚੀਜ਼ਾਂ ਹੀ ਮੈਂ ਕੰਟਰੋਲ ਕੀਤੀਆਂ ਨੇ ਅਤੇ ਫਿਲਹਾਲ ਮੈਨੂੰ ਤੁਸੀਂ ਵੀ ਦੇਖ ਹੀ ਸਕਦੇ ਹੋ, ਮੈਨੂੰ ਮਤਲਬ ਮੈਂ ਸੈਟਿਸਫਾਈ ਹਾਂ, ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਹਾਂ, ਇਨ ਬਿਟਵੀਨ ਮੈਂ ਐਕਸਰਸਾਈਜ਼ ਕੋਈ ਨਹੀਂ ਕੀਤੀ, ਟਾਈਮ ਨਹੀਂ ਲੱਗਦਾ ਸੀਗਾ ਜਾਂ ਮਤਲਬ ਵੈਸੇ ਦੇਖ ਲਓ ਹੈ ਨਾ, ਮਨ ਨਹੀਂ ਕਰਦਾ ਸੀਗਾ ਬੰਦੇ ਦਾ, ਤਾਂ ਮੈਂ ਨਹੀਂ ਕੀਤੀ ਹੈਗੀ ਐਕਸਰਸਾਈਜ਼। ਹੁਣ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਸ਼ੁਰੂ ਕਰਾਂ, ਕਿਉਂਕਿ ਛੁੱਟੀਆਂ ਸੀ, ਛੁੱਟੀਆਂ ਕਰਕੇ ਜਿਹੜੀ ਟਾਈਮਿੰਗ ਸੀਗੀ ਸੌਣ ਉੱਠਣ ਦੀ ਉਹ ਸਾਰੀ ਜੀ ਖਰਾਬ ਜਿਹੀ ਹੋ ਗਈ ਹੈ। ਸੋ ਬਸ ਉਹ ਥੋੜ੍ਹਾ ਜਿਹਾ ਸੈੱਟ ਕਰਕੇ ਮੈਂ ਐਕਸਰਸਾਈਜ਼ ਸ਼ੁਰੂ ਕਰੂੰਗੀ ਤਾਂ ਹੋਰ ਬੈਸਟ ਰਿਜ਼ਲਟ ਮਿਲਣਗੇ। ਮਤਲਬ ਹੁਣ ਤੱਕ ਮੇਰਾ ਜਿਹੜਾ weight ਸੀਗਾ ਬਹੁਤ ਵੱਧ ਗਿਆ ਸੀਗਾ, 82 ਦੇ ਅਰਾਊਂਡ ਚਲਾ ਗਿਆ ਸੀਗਾ। ਖਾਣ ਪੀਣ ਦਾ ਹੈ ਨਾ ਵਾਧਾ ਘਾਟਾ ਹੋ ਗਿਆ ਸੀਗਾ। ਬੰਦਾ ਆਪਾਂ ਜਦੋਂ ਇਕੱਠੀ ਫੈਮਿਲੀ ਹੁੰਦੀ, ਸਾਰੇ ਇਕੱਠਾ ਖਾਣਾ ਖਾਣ ਬਹਿੰਦੇ ਤੇ ਪਤਾ ਵੀ ਨਹੀਂ ਲੱਗਦਾ ਹੈਗਾ ਆਪਾਂ ਕੀ ਕੁਛ ਖਾ ਲੈਂਦੇ ਹਾਂ ਅਤੇ ਕਿੰਨਾ ਖਾ ਲੈਂਦੇ ਹਾਂ। ਸੋ ਮੈਨੂੰ ਬਹੁਤ ਟੈਨਸ਼ਨ ਹੋ ਗਈ ਸੀਗੀ। ਫਿਰ ਮੈਂ ਸੋਚਿਆ ਕਿ ਮਨ ਬਣਾਉਣਾ ਮਣਾ ਵੀ ਮੈਂ ਤਾਂ ਭਾਰ ਘਟਾਉਣਾ ਹੀ ਘਟਾਉਣਾ। ਸੋ ਹੁਣ ਤੱਕ ਮੈਂ ਅਰਾਊਂਡ ਮੈਂ ਦੋ, ਇੱਕ ਤਾਂ ਮੈਂ ਵੇਟ ਮਸ਼ੀਨ ਆਪਣੀ ਮੰਗਾਈ ਸੀਗੀ, ਉਹਦੇ 'ਤੇ ਮੈਨੂੰ ਸ਼ੋਅ ਹੁੰਦਾ ਸੀਗਾ 77, ਬਟ ਉਹਦੇ 'ਤੇ ਮੈਨੂੰ ਟਰਸਟ ਨਹੀਂ ਹੈਗਾ ਸੀਗਾ ਵੀ ਇਹ ਸਹੀ ਕਿ ਨਹੀਂ ਸਹੀ। ਫਿਰ ਮੈਂ ਆਪਣੇ ਇੱਕ ਹੋਰ ਮਸ਼ੀਨ 'ਤੇ ਚੈੱਕ ਕੀਤਾ ਸੀਗਾ, ਉੱਥੇ ਮੇਰਾ 75 ਆ ਰਿਹਾ ਸੀਗਾ। ਸੋ ਅਰਾਊਂਡ ਅਗਰ ਦੇਖਿਆ ਜਾਵੇ ਤਾਂ ਮੈਂ 5 ਤੋਂ 6 ਕਿਲੋ ਜਿਹੜਾ ਵਜ਼ਨ ਹੈਗਾ ਆ ਉਹ ਮੈਂ ਆਪਣਾ ਘਟਾ ਲਿਆ। ਬਹੁਤ ਵਧੀਆ ਮੈਨੂੰ ਖੁਦ ਨੂੰ ਵੀ ਆਪਣੇ ਆਪ 'ਚ ਚੇਂਜਸ ਲੱਗ ਰਹੇ ਨੇ। ਬਾਕੀ ਬਸ ਉਮੀਦ ਹੈ ਮੈਨੂੰ ਕਿ ਮੈਂ ਜਦੋਂ ਐਕਸਰਸਾਈਜ਼ ਸ਼ੁਰੂ ਕਰੂੰਗੀ ਤੇ ਹੋਰ ਬੈਸਟ ਰਿਜ਼ਲਟ ਆਉਣਗੇ। ਤੇ ਹੁਣ ਡਾਈਟਿੰਗ ਮਤਲਬ ਵੀ ਇਸ ਤਰੀਕੇ ਦੇ ਨਾਲ ਕਰੋ ਕਿ ਤੁਹਾਨੂੰ ਬੰਦਸ਼ ਜਿਹੀ ਨਾ ਲੱਗੇ ਕਿ ਹਾਏ ਮੈਨੂੰ ਸਪੈਸ਼ਲ ਆਹ ਬਣਾ ਕੇ ਖਾਣਾ। ਜਦੋਂ ਆਪਾਂ ਨੂੰ ਸਪੈਸ਼ਲ 'ਤੇ ਆ ਜਾਂਦੇ ਨਾ ਕਿ ਸਪੈਸ਼ਲ ਬਣਾ ਕੇ ਖਾਣਾ ਪਊਗਾ, ਫਿਰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਉਹ ਚੀਜ਼ ਆਪਣੇ ਕੋਲ ਬਣਦੀ ਨਹੀਂ। ਫਿਰ ਆਪਾਂ ਨੂੰ ਐਂ ਹੁੰਦਾ ਕਿ ਬਸ ਜੋ ਬਣਿਆ ਖਾ ਲਓ।
ਤੇ ਜਿਹੜੀ ਸਭ ਤੋਂ ਮੇਨ ਚੀਜ਼, ਮੈਂ ਬਾਹਰ ਜਾਣਾ ਅਵੋਇਡ ਕਰਦੀ, ਕਿਉਂਕਿ ਮੈਨੂੰ ਇਹ ਹੁੰਦਾ ਜਦੋਂ ਮੈਂ ਬਾਹਰ ਗਈ ਤੇ ਹੋ ਸਕਦਾ ਉੱਥੇ ਕੁਛ ਨਾ ਕੁਛ ਖਾ ਲਵਾਂ, ਜਾਂ ਫਿਰ ਜਦ ਤੁਸੀਂ ਬਾਹਰੇ ਜਾਓ ਤਾਂ ਘਰੋਂ ਕੁਛ ਨਾ ਕੁਛ ਖਾ ਕੇ ਜਾਇਆ ਕਰੋ। ਹਾਂ, ਉਸ ਤੋਂ ਬਾਅਦ ਸਭ ਤੋਂ ਮੇਨ ਇੰਪੋਰਟੈਂਟ ਚੀਜ਼, ਬੋਤਲ ਮੇਰੇ ਸਾਹਮਣੇ ਪਈ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇੱਕ ਵਾਰੀ, ਠੀਕ ਹੈ। ਇਹ ਬੋਤਲ ਜਿਹੜੀ ਮੈਂ ਲੈ ਕੇ ਆਈ ਸੀ, ਮੈਂ ਤਾਂ ਆਪਣੀ ਡੀਮਾਰਟ ਤੋਂ ਲੈ ਕੇ ਆਈ ਸੀ ਤੇ ਦੀਦੀ ਹੁਣੀ ਤਾਂ ਆਪਣਾ ਉਹਨਾਂ ਦਾ ਇੱਕ ਫਰੈਂਡ ਸਰਕਲ ਹੈ, ਉੱਥੋਂ ਲੈ ਕੇ ਆਈ ਸੀ। ਇਹ ਬੋਤਲ ਮੈਂ ਆਪਣੀ ਸਕੂਲ ਲੈ ਕੇ ਜਾਂਦੀ ਹਾਂ, ਪੂਰੀ ਉੱਥੇ ਖਤਮ ਕਰ ਦਿੰਦੀ ਹਾਂ, ਪਲੱਸ ਘਰੇ ਆ ਕੇ ਮੈਂ ਬਹੁਤ ਪਾਣੀ ਪੀਂਦੀ ਹਾਂ। ਮਤਲਬ ਤੁਸੀਂ ਪਾਣੀ ਬਹੁਤ ਪੀਣਾ। ਮੈਂ ਤਾਂ ਨਾ ਮੈਨੂੰ ਲੱਗਦਾ ਵੀ 5 ਤੋਂ 6 ਲੀਟਰ ਪਾਣੀ ਮੈਂ ਪੀ ਜਾਂਦੀ ਹਾਂ ਪੂਰੇ ਦਿਨ 'ਚ। ਵੱਧ ਤੋਂ ਵੱਧ ਤੁਸੀਂ ਪਾਣੀ ਪੀਣਾ। ਪਾਣੀ ਵੀ ਬਹੁਤ ਤੁਹਾਡੀ ਜਿਹੜੀ ਬਾਡੀ ਹੈਗੀ ਨਾ ਅੰਦਰੋਂ, ਉਹਨੂੰ ਸਾਫ਼ ਕਰਦਾ ਆ। ਸੋ ਆਹੀ ਸੀਗੀਆਂ ਮੇਨ ਮੇਨ ਚੀਜ਼ਾਂ, ਤੇ ਜਿਹਨੂੰ ਕਿਸੇ ਨੂੰ ਫਿਰ ਵੀ ਨਹੀਂ ਸਮਝ ਲੱਗੀ, ਕੋਈ ਕਨਫਿਊਜ਼ਨ ਹੈ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਕਰਕੇ ਪੁੱਛ ਸਕਦੇ ਹੋ। ਮੈਂ ਤੁਹਾਨੂੰ ਜ਼ਰੂਰ, ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ, ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਠੀਕ ਹੈ। ਜ਼ਰੂਰ ਤੁਹਾਡੀ ਹੈਲਪ ਕਰੂੰਗੀ, because ਮੈਂ ਕੋਈ ਡਾਈਟੀਸ਼ੀਅਨ ਨਹੀਂ ਹੈਗੀ, ਕੁਛ ਨਹੀਂ, ਮੈਨੂੰ ਕੁਛ ਵੀ ਨਹੀਂ ਇੰਨੀ ਨੌਲੇਜ। ਮੈਂ ਖੁਦ ਸਰਚਾਂ ਮਾਰ ਮਾਰ ਕੇ, ਦੇਖ ਦੇਖ ਕੇ ਤੇ ਉਵੇਂ ਉਵੇਂ ਫੋਲੋ ਕਰੀ ਜਾਂਦੀ ਹਾਂ ਤੇ ਉਵੇਂ ਉਵੇਂ ਮੈਨੂੰ ਰਿਜ਼ਲਟ ਮਿਲੀ ਜਾਂਦੇ ਨੇ। ਤੇ ਚਲੋ ਜੀ, ਅੱਜ ਦੀ ਇੰਨੀ ਕੁ ਜਾਣਕਾਰੀ ਹੋਪ ਸੋ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਤੁਸੀਂ ਸਾਰੇ ਜਾਣੇ ਵੀ ਆਪਣੀ ਇਹ ਵਾਲੀ ਜਰਨੀ ਸਟਾਰਟ ਕਰੋ, ਕਿਉਂਕਿ ਆਪਣੇ ਵਾਸਤੇ ਵੀ ਕੁਛ ਕਰਨਾ ਚਾਹੀਦਾ ਹੈ। ਥੋੜ੍ਹੇ ਜਿਹੇ ਇਹਨੂੰ ਸੈਲਫਿਸ਼ਨੈਸ ਨਹੀਂ ਆਪਾਂ ਕਹਿ ਸਕਦੇ, ਇਹ ਆਪਣਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਆਪਣਾ ਧਿਆਨ ਨਹੀਂ ਨਾ ਰੱਖਦੇ ਤੇ ਅਸੀਂ ਨਾ ਤਾਂ ਆਪ ਖੁਸ਼ ਹੁੰਦੇ ਹਾਂ, ਨਾ ਕਿਸੇ ਹੋਰ ਨੂੰ ਖੁਸ਼ ਰੱਖ ਸਕਦੇ ਹਾਂ, ਕਿਉਂਕਿ ਸਾਡੇ ਮਾਇੰਡ 'ਚ ਕਿਤੇ ਨਾ ਕਿਤੇ ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕਿ ਹਾਂ ਮੈਂ ਇੱਦਾਂ ਆ, ਮੈਂ ਇੱਦਾਂ, ਮੈਂ ਇੱਦਾਂ ਆ। ਲੋਕਾਂ ਕਰਕੇ ਨਹੀਂ, ਪਰ ਆਪਣੇ ਆਪ ਨੂੰ ਖੁਸ਼ ਕਰਨ ਵਾਸਤੇ ਜ਼ਰੂਰ ਇਹ ਚੀਜ਼ਾਂ ਕਰਿਆ ਕਰੋ। ਤੇ ਚਲੋ ਜੀ, ਇੱਧਰ ਅਮਨ ਦਾ ਫੋਨ ਵੀ ਆ ਗਿਆ, ਉਹ ਵੀ ਮੈਨੂੰ ਹੁਣ ਸਿਗਨਲ ਦੇ ਰਿਹਾ ਕਿ ਗਗਨ ਚੱਲ ਬਸ ਕਰ, ਟਾਟਾ ਬਾਏ ਬਾਏ ਕਰਦੇ। ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, love you all, tata bye bye. ਅੱਛਾ ਪਾਣੇ ਪੁੱਤ, ਆਲੂ ਤਾਂ ਵੈਸੇ ਵੈਸੇ ਵੀ ਪੁੱਤ ਖਤਮ ਨੇ ਤੇ ਤੋਰੀਆਂ ਚ ਪਾਣੇ ਨੇ। ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਹੁਣ ਇਦਾਂ ਹੀ ਬਣਾ ਲਾਂਗੇ ਤਰੀ ਜੇ ਵਾਲੀਆਂ। ਤੋਰੀਆਂ ਥੋੜੀਆਂ ਘੱਟ ਲੈਣਤੀਆਂ ਤੇ ਤੋਰੀਆਂ ਤੁਹਾਨੂੰ ਪਤਾ ਸੁੱਖ ਨਾਲ ਆਪਣਾ ਪਰਿਵਾਰ ਜ਼ਿਆਦਾ ਤੇ ਉਹਨਾਂ ਦੇ ਨਾਲ ਫਿਰ ਕੋਈ ਨਹੀਂ, ਦੇਖਦੇ ਹਾਂ ਹੁਣ ਤਾਂ ਬਣਾਈਏ, ਉਹ ਤੋਂ ਬਾਅਦ ਦੇਖਾਂਗੇ। ਰਾਤੀ ਤਾਂ ਮੈਂ ਦਾਲ ਰਾਈਸ ਬਣਾਏ ਨਾ, ਸਾਰਿਆਂ ਨੇ ਬਾਹਰ ਜਾਣ ਦਾ ਪਲਾਨ ਬਣਾ ਲਿਆ ਤੇ ਉਦੋਂ ਬਾਅਦ ਉਹ ਕਿਸੇ ਨੇ ਖਾਧੇ ਨਹੀਂ, ਦਾਲ ਹੁਣ ਇਦਾਂ ਹੀ ਪਈ ਹੈ। ਤੇ ਇੱਧਰ ਚਾਹ ਰੱਖੀ ਹੋਈ ਹੈ। ਚਾਹ ਮੈਨੂੰ ਲੱਗਦਾ ਵੀ ਅੱਜ ਮਿਸਤਰੀਆਂ ਨੇ ਪੀਤੀ ਨਹੀਂ ਹੈਗੀ 4 ਵਜੇ ਵਾਲੀ। ਨਹੀਂ ਅਮਨ, ਅੱਜ ਮਿਸਤਰੀਆਂ 4 ਵਜੇ ਵਾਲੀ ਚਾਹ ਨਹੀਂ ਪੀਤੀ?
ਪਤਾ ਨਹੀਂ, ਤੁਹਾਨੂੰ ਕਹਿੰਦੇ ਚਾਹ ਬਣਾ ਮਿਸਤਰੀਆਂ ਤੇ ਮੈਂ ਧਰਤੀ।
ਨਹੀਂ, ਹੁਣ ਤਾਂ 6 ਵੱਜ ਗਏ ਨੇ।
ਉਹ ਲੋਕ ਠੰਡੇ ਕਰਕੇ ਕਹਿੰਦੇ ਹੋਣਗੇ ਨਾ।
ਫਿਰ ਆਪਾਂ ਤੋਰੀਆਂ ਬਣਾਉਣੀਆਂ, ਤੋਰੀਆਂ ਲਈ ਦੁੱਧ ਵੀ ਨਹੀਂ ਬਚਿਆ।
ਦੁੱਧ ਫਿਰ ਮੰਗਵਾਉਣਾ।
ਮੰਮੀ ਹੁਣੀ ਆਲੂ ਪੁੱਛਣ ਦੀਆਂ, ਆਲੂ ਖਤਮ ਹੋਏ ਨੇ, ਕਹਿੰਦੇ ਆਲੂ ਪਾ ਲਾਂਗੇ।
ਆਲੂ ਨਾ ਪਾਈ ਤੋਰੀਆਂ ਚ।
ਮੈਂ ਵੀ ਕਿਹਾ ਮੈਂ ਇੱਧਰ ਨਹੀਂ ਕਹਿੰਦੇ ਖਾਣੇ ਆਪਾਂ, ਸਾਡੇ ਉਧਰ ਮਾਝੇ ਵਾਲੇ ਪਾਸੇ ਸਾਰੇ ਆਲੂ ਤੋਰੀਆਂ ਹੀ ਬਣਾਉਂਦੇ ਨੇ, ਉਧਰ ਆਲੂ ਤੋਰੀਆਂ ਹੀ ਬਣਦੀਆਂ ਨੇ ਤੇ ਅਸੀਂ ਇੱਧਰ ਪਾਉਂਦੇ ਨਹੀਂ ਹੈਗੇ।
ਉਹ ਬਣਦੀਆਂ ਆਲੂ ਤੋਰੀਆਂ ਜ਼ਿਆਦਾ।
ਸਾਡੇ ਤਾਂ ਇੱਧਰ ਤੋਰੀਆਂ 'ਚ ਤਾਂ ਦੁੱਧ ਦੱਧ ਪਾਉਂਦੇ ਨੇ। ਵੈਸੇ ਅੱਜ ਕੱਦੂ ਖਾਣ ਦਾ ਜੀ ਕਰਨ ਦਿਆ ਸੀ ਵੀ ਮਿਲ ਜਾਏਗਾ, ਪਰ ਮਿਲਿਆ ਨਹੀਂ ਹੈਗਾ। ਤੇ ਅੱਜ ਮਿਸਤਰੀਆਂ ਨੂੰ ਪਤਾ ਨਹੀਂ ਡਬਲ ਚਾਹ ਮਿਲ ਰਹੀ ਆ।
ਆਹ ਕੀ ਪੱਤੀ ਚਾਹ ਕਿਵੇਂ ਦੀ ਹੋ ਗਈ?
ਚਲੋ ਪੱਤੀ ਪਾ ਦੇ ਹੋਰ।
ਤੋਰੀਆਂ ਚ, ਤੋਰੀਆਂ ਚਾਹ ਪਈ ਹੈ ਮਲਾਈ ਦੁੱਧ ਸਣਾ ਹੀ ਕੋਈ ਪਾ ਦੇ।
ਨਹੀਂ ਨਾ ਪਾਈ ਸੱਚ, ਕਹਾਂਗੇ ਬਸ ਫਿਰ ਇਹੀ ਪਾ ਲਾਂਗੇ। ਨਾਲ ਦੀ ਨਾਲ ਨਾ ਪਾ ਦਾਂਗੇ, ਤੜਕੇ ਚੰਗੀ ਤਰ੍ਹਾਂ ਭੁੰਨ ਕੇ ਫਿਰ ਪਾਣ।
ਆਟਾ ਲੈਣ ਤਾਂ ਸੱਚ ਗਏ ਹੋਏ ਸੱਚ ਭਾਜੀ ਹੋਰੀ ਲੈਣ।
ਭਾਜੀ ਲੈਣ ਗਿਆ ਹੋਇਆ ਏ।
ਅਮਨ, ਚਾਹ ਚ ਪੱਤੀ ਘੱਟ ਲੱਗਣ ਦੀ ਮੈਨੂੰ।
ਨਹੀਂ ਨਹੀਂ, ਚਾਹ ਰਿੱਝੀ ਨੇ, ਦੁੱਧ ਪਾਤਾ ਬੋਲੀ ਨੇ।
ਮਿਸਤਰੀ ਤਾਂ ਇੰਨੇ ਚਾਹ ਤੋਂ ਘੱਟ ਲੱਗਦਾ ਬਣਾਈਏ।
ਕੋਈ ਨਾ।
ਹੋਰ ਫਿਰ ਬਣਾ ਤਾਂ ਲੈਂਦੀ ਚੱਜ ਨਾਲ, ਜੇ ਵਿਚਾਰਿਆਂ ਨੂੰ ਦੇਣੀ ਵੀ ਸੀ ਤਾਂ। ਸਾਡੇ ਗੁਆਂਢੀਆਂ ਨੇ ਮਿਸਤਰੀ ਨੂੰ ਪਕੌੜੇ ਦਿੱਤੇ ਕੱਢ ਕੇ, ਸਾਡੇ ਮਿਸਤਰੀ ਕੱਢ ਕੇ ਇਹਨਾਂ ਨੇ ਸਾਨੂੰ ਪਕੌੜੇ ਵੀ ਨਹੀਂ ਦਿੱਤੇ ਹੈਗੇ ਕੱਢ ਕੇ।